ਸਾਰਿਆਂ ਨੂੰ ਸੁਣਾਓ ਭਲਾ ਇੱਕ ਜਣਾ। ਕੌਣ ਸੁਣਾਊ ਊੜਾ ਐੜਾ? ਚੱਲ ਚੱਲ ਸੁਣਾ, ਸ਼ਾਬਾਸ਼। ਆ ਉਹ ਤਾਂ ਆਪਾਂ ਨੂੰ ਊੜਾ ਐੜਾ ਹੀ ਨਹੀਂ ਆ ਰਿਹਾ। ਬੜੀ ਵੇਖੋ, ਪੰਜਾਬ 'ਚ ਆਪਾਂ ਪ੍ਰਾਈਵੇਟ ਸਕੂਲ ਆ ਇਹ, CBSE, ਪੜ੍ਹਾਉਂਦੇ ਨਹੀਂ ਪੰਜਾਬੀ? ਕਿਹਨੂੰ ਆਉਂਦਾ ਪੂਰਾ ਊੜਾ ਐੜਾ? ਐਨ ਜਿਹੜਾ ਡਟ ਕੇ ਬੋਲੇ। ਚੱਲ ਆ, ਸ਼ਾਬਾਸ਼, ਬੋਲ।
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਊੜਾ ਛੱਛਾ ਛਿੱਛਾ ਜੱਜਾ ਟਾਟਾ ਠੱਠਾ ਡੱਡਾ ਢੱਡਾ ਣਾਣਾ ਟਾਟਾ ਠੱਠਾ ਡੱਡਾ ਢੱਡਾ ਣਾਣਾ ਦੱਦਾ ਧੱਦਾ ਣੀਣਾ ਪੱਪਾ ਫੱਫਾ ਬੱਬਾ ਮੰਮਾ ਈਆ ਰਾੜਾ ਊੜਾ ਊੜਾ ਰਾੜਾ।
ਰਵਾਲਾ ਸਾਹਿਬ ਹੈਗਾ? ਤੱਤਾ ਥੱਥਾ। ਸ਼ਾਬਾਸ਼। ਕੀ ਨਾਮ ਤੇਰਾ?
ਬਲਰਾਜ।
ਆ ਵੇਖ ਲਓ ਪੁੱਤਰੋ, ਬਲਰਾਜ ਨੇ ਵਧੀਆ ਸੁਣਾਇਆ ਨਾ। ਵੇਖੋ, ਆਪਣੀ ਮਾਂ ਬੋਲੀ ਕਿਹੜੀ ਆ?
ਪੰਜਾਬੀ।
ਪੰਜਾਬੀ। ਇਹ ਕਰਕੇ ਆਪਾਂ ਨੂੰ ਪੂਰੀ ਪੰਜਾਬੀ ਆਉਣੀ ਚਾਹੀਦੀ ਆ, ਠੀਕ ਆ? ਤੇ ਇੱਕ ਜਦੋਂ 8ਵੀਂ ਚ ਹੋਏ ਨਾ, ਆਪਾਂ ਦਸਤਾਰਾਂ ਬੰਨ੍ਹਣੀਆਂ। ਕੀ ਨਾਮ ਪੁੱਤ ਤੇਰਾ? ਗੁਰਨੂਰ ਸਿੰਘ। ਤੇ ਨਾਂ ਹੀ ਬੜਾ ਸੋਹਣਾ ਵਾ। ਕਿੱਡੇ ਸੋਹਣੇ ਲੱਗ ਰਹੇ ਤੁਸੀਂ ਨਿੱਕੇ ਨਿੱਕੇ। ਪੰਜਾਬੀ ਵੀ ਆਉਣੀ ਚਾਹੀਦੀ ਆ। ਪਾਠ ਕਰਦੇ ਜਪਜੀ ਸਾਹਿਬ ਦਾ? ਸਵੇਰੇ ਜਪਜੀ ਸਾਹਿਬ ਦਾ ਪਾਠ ਕਰਿਆ ਕਰੋ, ਸ਼ਾਮ ਨੂੰ ਰਹਿਰਾਸ, ਠੀਕ ਆ? ਆਲੇ ਆਓ, ਸਰੋਪਾ ਦਈਏ ਆਪਾਂ ਸਿੰਘ ਨੂੰ। ਤੇ ਵਧੀਆ ਰਿਹਾ ਆਪਣਾ ਸਾਰਾ। ਆ ਕੁਝ ਖਾ ਲਿਓ। ਬੜਾ ਸੋਹਣਾ ਸੁਣਾਇਆ। ਗੁਰਨੂਰ, ਤੈਨੂੰ ਆਉਂਦਾ ਊੜਾ ਐੜਾ? ਨਹੀਂ ਆਉਂਦਾ? ਇੱਕ ਦੋ ਆਉਂਦਾ ਕਿ ਇਹਨੂੰ? 1, 2, 3, 4 ਆਉਂਦਾ? ਤੈਨੂੰ ਸਾਰਾ ਕੁਝ ਆਉਂਦਾ, ਇਹਨਾਂ ਨੂੰ ਕੀ ਆਉਂਦਾ ਵਾ? ਇੱਧਰ ਆਓ, ਇੱਧਰ ਆਓ। ਚੱਲ ਸੁਣਾ।
ਅੱਗੇ, ਅੱਗੇ।
ਸੁਣਾ। ਚੱਲ 30 ਤੱਕ ਹੀ ਸੁਣਾ।
1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 21, 22, 23, 24, 25, 26, 27, 28, 29, 30 ਤੱਕ।
ਅੱਗੇ 31, 32, 33, 34। ਤੁਹਾਡੇ ਟੀਚਰ ਵੀ ਆਏ ਨਾਲ? ਹੈਗਾ ਕੋਈ ਟੀਚਰ ਤੁਹਾਡਾ ਇੱਥੇ?
ਆਵਾਜ਼ ਮਾਰਿਓ ਟੀਚਰਾਂ ਨੂੰ। ਜਸ ਕੌਰ ਦਾ ਪਤਾ ਕੀ ਮਤਲਬ ਹੁੰਦਾ? ਕੌਰ ਦਾ ਮਤਲਬ ਹੁੰਦਾ ਰਾਜਕੁਮਾਰੀ। ਕੌਰ ਦਾ ਮਤਲਬ ਹੁੰਦਾ ਗੁਰੂ ਦੀ ਧੀ। ਤੇ ਸਿੰਘ ਦਾ ਮਤਲਬ? ਸਿੰਘ ਦਾ ਮਤਲਬ ਸ਼ੇਰ। ਪੰਜਾਬੀ ਪੜ੍ਹਾਉਂਦੇ ਸਕੂਲੇ ਆ? ਪਰ ਆਉਂਦੀ ਨਹੀਂ ਕਈ ਬੱਚਿਆਂ ਨੂੰ ਪੰਜਾਬੀ। ਆਪਣੇ ਟੀਚਰਾਂ ਨੂੰ ਕਹੋ ਵੀ ਸਾਨੂੰ ਸਿਖਾਓ ਜੀ, ਜ਼ਰੂਰੀ ਆ। ਠੀਕ ਆ? ਕਿੱਡੇ ਸੋਹਣੇ ਲੱਗ ਰਹੇ ਤੁਸੀਂ, ਸ਼ਾਬਾਸ਼।
ਮਾੜਾ ਜਿਹਾ ਬਾਬਾ ਜੀ, ਇੱਕ ਮਿੰਟ, ਪੁੱਤ ਇਧਰ ਵੀ ਮਾੜਾ ਜਿਹਾ।
ਬੋਲੇ ਸੋ ਨਿਹਾਲ। ਚੜ੍ਹਦੀ ਕਲਾ ਚ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ। ਇੱਕ ਤੇ ਆਪਾਂ ਕਿੱਥੇ ਆਏ ਆ? ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਤਰਨ ਤਾਰਨ ਸਾਹਿਬ। ਇੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਾਰਾ ਨਗਰ ਵਸਾਇਆ। ਇਸ਼ਨਾਨ ਕੀਤਾ ਸਾਰਿਆਂ ਸਰੋਵਰ 'ਚ? ਜਦੋਂ ਆਪਾਂ ਜਾਣਾ, ਜਿੱਥੇ ਸਰੋਵਰ ਹੋਵੇ ਉੱਥੇ ਇਸ਼ਨਾਨ ਵੀ ਕਰਨਾ ਤੇ ਪਾਠ ਵੀ ਕਰਨਾ, ਠੀਕ ਆ? ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਆਨੰਦ ਮਾਣੋ। ਵਾਹਿਗੁਰੂ ਜੀ ਕਾ ਖਾਲਸਾ।
ਤੂੰ ਜੁਗ ਜੁਗ ਏਕੋ, ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ।
ਆਪੇ
ਸਭ ਪਾਈ ਜੀ, ਤੁਧ ਆਪੇ ਸਿਰਜ ਸਭ ਕੋਈ। ਤੁਧ ਆਪੇ ਸ੍ਰਿਸ਼ਟ ਨਾ ਕੋਈ, ਤੁਧ ਤੇ ਵੱਡ ਅਵਰ ਨਾ ਕੋਈ। ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵਡ ਅਵਰ ਨਾ ਕੋਈ। ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵਡ ਅਵਰ ਨਾ ਕੋਈ। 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 ਜਨ ਨਾਨਕ ਗੁਣ ਗਾਵੈ ਕਰਤੇ ਜੀ, ਜੋ ਸਭਸੈ ਕਾ ਹੋਈ। ਜੋ ਸਭਸੈ ਕਾ ਹੋਈ।
ਫਤਿਹ ਆ ਜਾ।
ਮੈਨੇਜਰ ਸਾਹਿਬ ਕਿੱਥੇ ਆ?
ਮੈਨੇਜਰ ਸਾਹਿਬ ਉਹ ਵੇਖੋ ਆਪਣੇ ਨਾਲ ਹੀ।
ਇੱਕ ਮਿੰਟ ਸੁਣ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿਹੜਾ ਦਲ ਪੰਥ ਆਪਣਾ?
ਖਾਲਸਾ ਜੀ, ਮੈਂ ਦੇਖੋ ਭਾਈ।
ਪੰਜਾਬੀ ਆਉਂਦੀ? ਦਿੱਲੀ ਤੇ ਪੰਜਾਬ ਨੇ ਕਈ ਵਾਰੀ ਫਤਿਹ ਕੀਤਾ।
ਬਿਲਕੁਲ, ਬਿਲਕੁਲ।
ਆਪਣਾ ਹੀ ਆ ਦਿੱਲੀ ਕਿਹੜੀ।
ਬਿਲਕੁਲ।
ਪਰ ਪੰਜਾਬੀ ਤੇ ਸਿਖਾਓ ਨਾ ਬੱਚਿਆਂ ਨੂੰ। ਬਿਲਕੁਲ। ਜਗਜੋਤ ਸਿੰਘ, ਊੜਾ ਐੜਾ ਈੜੀ।
ਸਿੱਖਣੀ ਹੈ।
ਊੜਾ ਤੇ ਜੂੜਾ।
ਯੈਸ।
ਇਹ ਦੋਵੇਂ ਸਿੱਖ ਲਈ ਜ਼ਰੂਰੀ ਆ। ਇੱਕ ਪਾਪਾ ਨੇ ਕਿੱਡੀ ਸੋਹਣੀ ਦਸਤਾਰ ਸਜਾਈ, ਥੋੜ੍ਹਾ ਜਿਹਾ ਹੋਰ ਵੱਡੇ ਹੋਏ ਦਸਤਾਰ ਵੀ ਸਜਾਉਣੀ। ਇਹ ਗੁਰੂ ਦੀ ਬਖਸ਼ਿਸ਼ ਆ, ਰਹਿਮਤ ਆ। ਭੈਣ ਜੀ, ਊੜਾ ਊੜਾ ਐੜਾ, ਪੰਜਾਬੀ ਗੁਰਮੁਖੀ, ਧਿਆਨ ਦਿਓ।
ਬਿਲਕੁਲ, ਬਿਲਕੁਲ।
ਤੁਹਾਡੇ ਉੱਥੇ ਜਿਹੜਾ ਦਫ਼ਤਰ ਆ ਧਰਮ ਪ੍ਰਚਾਰ ਦੇ, ਉਹਨਾਂ ਕੋਲ ਪੰਜਾਬੀ ਦੀਆਂ ਕਿਤਾਬਾਂ ਲਿਆਓ ਔਰ ਉਹਨਾਂ ਨੂੰ ਕਹੋ ਵੀ ਪੰਜਾਬੀ ਦੀਆਂ ਕਲਾਸਾਂ ਲਾਉਣ ਬੱਚਿਆਂ ਦੇ।
ਜੀ, ਜੀ, ਬਿਲਕੁਲ।
ਊੜਾ ਤੇ ਜੂੜਾ ਹੀ ਤੇ ਆਪਣੀ ਧਰੋਹਰ ਆ, ਇਹ ਜ਼ਰੂਰ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜ ਸੱਚੇ ਪਾਤਸ਼ਾਹ ਜੀ ਦਾ ਵਰੋਸਾਇਆ ਇਹ ਨਗਰ ਆ, ਗੁਰਦੁਆਰਾ ਸ਼੍ਰੀ ਤਰਨਤਾਰਨ ਸਾਹਿਬ। ਜਦੋਂ ਅਸੀਂ ਧਰਮ ਪ੍ਰਚਾਰ ਕਰਦੇ ਸੀ ਤੇ ਤਕਰੀਬਨ 3 ਸਾਲ ਇੱਥੇ ਪਾਤਸ਼ਾਹ ਦੇ ਘਰ ਦੇ ਵਿੱਚ ਰਹਿਣ ਦਾ ਪਾਤਸ਼ਾਹ ਨੇ ਮੌਕਾ ਦਿੱਤਾ ਤੇ ਬੜੀਆਂ ਰਹਿਮਤਾਂ ਕੀਤੀਆਂ। ਸਤਿਗੁਰੂ ਜੀ ਦਾ ਧੰਨਵਾਦ ਆਪਾਂ ਕਰਨ ਇੱਥੇ ਆਏ ਹਾਂ। ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਨ, ਸਾਰੀ ਕੌਮ ਦੇ ਵਿੱਚ ਏਕਤਾ ਇਤਫਾਕ ਬਖਸ਼ਣ, ਸਾਨੂੰ ਸਾਰਿਆਂ ਨੂੰ ਗੁਰਸਿੱਖੀ ਵਾਲਾ ਜੀਵਨ ਬਖਸ਼ਣ, ਤਾਂ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦਾ ਜਿਹੜਾ ਵਿਸ਼ਵ ਵਿਆਪੀ ਉਪਦੇਸ਼ ਆ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ। ਸਤਿਗੁਰੂ ਦਾ ਉਪਦੇਸ਼ ਮਾਨਵਵਾਦੀ ਉਪਦੇਸ਼ ਆ, ਸਰਬੱਤ ਦੇ ਭਲੇ ਦਾ ਉਪਦੇਸ਼ ਆ। ਤੇ ਅਸੀਂ ਸਤਿਗੁਰੂ ਦੇ ਉਪਦੇਸ਼ ਦੇ ਮੁਤਾਬਕ ਚੱਲ ਕੇ ਸਤਿਗੁਰੂ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰੀਏ। ਤੋ ਅੱਜ ਆਪਾਂ ਗੁਰੂ ਦੀਆਂ ਖੁਸ਼ੀਆਂ ਲੈਣ ਹੀ ਇੱਥੇ ਸੱਚੇ ਪਾਤਸ਼ਾਹ ਦੀ ਧਰਤੀ ਤੇ ਆਏ ਆ। ਅਰਦਾਸ ਕਰਦੇ ਆ ਪੰਥ ਦੀ ਚੜ੍ਹਦੀ ਕਲਾ ਦੀ, ਅਰਦਾਸ ਕਰਦੇ ਆ ਪੰਥ ਦੇ ਬੋਲਬਾਲਿਆਂ ਦੀ, ਅਰਦਾਸ ਕਰਦੇ ਆ ਪੰਥ ਦੀ ਏਕਤਾ ਦੀ, ਅਰਦਾਸ ਕਰਦੇ ਆ ਕਿ ਸਾਡੇ ਹਰ ਘਰ ਦੇ ਵਿੱਚ ਅੰਮ੍ਰਿਤ ਵੇਲੇ ਗੁਰਬਾਣੀ ਦਾ ਪਾਠ ਤੇ ਸ਼ਾਮ ਨੂੰ ਸੋਹਦਰ ਸਾਹਿਬ ਦੇ ਪਾਠ ਦੀ ਗੂੰਜ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।